ਗੁਰਦਾਸਪੁਰ ਦੇ ਪਿੰਡ ਬਾਬੋਵਾਲ ਵਿੱਚ ਨਸ਼ੇ ਦੀ ਓਵਰਡੋਜ਼ ਨਾਲ 27 ਸਾਲਾ ਨੌਜਵਾਨ ਅਮਿਤ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਨੌਜਵਾਨ ਦੇ ਦੋਸਤਾਂ ਉੱਪਰ ਲਗਾਇਆ ਨਸ਼ੇ ਦਾ ਟੀਕਾ ਲਗਾਉਣ ਦੇ ਆਰੋਪ। ਮ੍ਰਿਤਕ ਦੀ ਮਾਂ ਨੇ ਕਿਹਾ, ਪਿੰਡ ਵਿੱਚ ਸ਼ਰੇਆਮ ਵਿਕ ਰਿਹਾ ਹੈ ਨਸ਼ਾ, ਪੁਲਿਸ ਨਹੀਂ ਕਰਦੀ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ।
ਮੈਂ ਇਹਨੂੰ ਸਲੂਨ ਤੇ ਛੱਡਣ ਗਿਆ ਸੀ ਆਪਣੀ ਘਰ ਦੀ ਨੂੰ ਐਟੋ 'ਚ, ਤੇ ਐਟੋ ਵਾਲਾ ਮੁੰਡਾ ਨੂੰ ਛੱਡ ਕੇ ਤੇ ਦੁਬਾਰਾ ਇਹ ਵੀ ਨਾਲ ਹੀ ਆਇਆ ਵਾ। ਉਹ ਖਰੇ ਬਾਹਰ ਹੀ ਖੜੋਤਾ ਰਿਹਾ ਤੇ ਬਹਾਨੇ ਨਾਲ ਮੁੰਡਾ ਆਇਆ ਐਟੋ ਵਾਲਾ, ਕਹਿੰਦਾ, "ਉਹ ਘੁੱਦੂ ਕਿੱਥੇ ਗਿਆ ਵਾ?" ਤੇ ਛੋਟੇ ਨੇ ਕਹਿ ਤਾ, "ਬਾਹਰ ਹੀ ਆ।" ਬਸ ਉਹ ਬਹਾਨੇ ਨਾਲ ਸੱਦ ਕੇ ਉਹਨੇ ਖੜਿਆ, ਮੁੜ ਕੇ ਮੁੰਡਾ ਘਰ ਨਹੀਂ ਆਇਆ। ਮੁੜ ਕੇ ਮੈਂ ਨਸ਼ਾ ਨੁਸ਼ਾ ਨੂੰ ਟੀਕਾ ਟੂਕਾ ਲਾ ਕੇ ਇਹਨੂੰ ਕਦੇ ਘੁਮਾਉਂਦੇ ਰਹੇ। ਇਹ ਬਾਹਰ ਗਈ ਕਿਸੇ ਨੇ 7:30 ਵਜੇ, 7 ਵਜੇ ਦੱਸਿਆ, "ਭਾਬੀ, ਉਹ ਉੱਥੇ ਆਟੋ ਦੇ ਵਿੱਚ ਨੀਲੇ ਜਿਹੇ 'ਚ ਨਾ ਉਹ ਕੁੱਦੂ ਤੁਹਾਡਾ ਤੇ ਧੌਣ ਲਮਕਾਈ ਦੀ ਉਹਨੇ।" ਇਹਨੇ ਆ ਕੇ ਘਰ ਦੱਸਿਆ ਆਪਣੇ ਮਾਮੂ ਨੂੰ, ਉਹ ਦੌੜਾ ਗਿਆ, ਇਹਨੇ ਮੈਨੂੰ ਉਹ ਦੱਸਿਆ, ਮੈਂ ਵੀ ਗਈ। ਉਹ ਮੁੰਡੇ ਨੂੰ ਸੁੱਟ ਕੇ ਉੱਥੇ ਰੂੜੀ ਦੇ ਉੱਤੇ ਤੇ ਆਪ ਦੌੜਨ ਡਏ ਸੀ, ਫਿਰ ਉੱਥੋਂ ਹੀ ਫੜ ਲਏ, ਇੱਕ ਦੌੜ ਗਿਆ, ਇੱਕ ਫੜੋ ਗਿਆ। ਮੇਰਾ ਮੁੰਡਾ ਮਾਰ ਕੇ ਉੱਥੇ ਸੁੱਟ ਗਏ ਦੇ ਸੀ।
ਇਹ ਟੀਕਾ ਲਾਇਆ ਤਿੰਨਾਂ ਜਣਿਆਂ ਨੇ?
ਟੀਕਾ ਲਾ ਕੇ ਉਹਦੇ ਜ਼ਿਆਦਾ ਲਾ ਕੇ ਘਰੋਂ ਸੁੱਟ ਗਿਆ। ਨਸ਼ਾ ਨਹੀਂ ਕਰਦਾ, ਨਸ਼ਾ ਛੱਡ ਦਿੱਤਾ ਦਾ ਸੀ ਉਹਨੇ ਹੁਣ। ਉਹ ਸੈਂਟਰੋਂ ਆਇਆ ਸੀ ਹੈਗਾ, ਇਹਨਾਂ ਨੂੰ ਪਤਾ ਸੀ ਨਹੀਂ ਕਰਦਾ, ਇਹਨਾਂ ਨੇ ਬਦੋ ਬਦੀ ਖੜਿਆ ਘਰੋਂ ਸੱਦ ਕੇ ਉਹਨੂੰ।
ਉਹ ਵੀ ਮੁੰਡਾ ਨਸ਼ੇ ਕਰਦੇ ਨੇ?
ਉਹ ਕਰਦੇ ਆ ਨਸ਼ੇ।
ਕੀ ਨਾਂ ਉਹਨਾਂ ਦੇ, ਪਤਾ ਕੁਛ?
ਇੱਕ ਦਾ ਨਾਂ ਸਾਜਨ ਆ ਤੇ ਇੱਕ ਦਾ ਨਾਂ ਸਾਮੀ ਆ।
ਉਹ ਕਿੰਨੇ ਚਿਰ ਤੋਂ ਕਰ ਰਹੇ ਨਸ਼ਾ?
ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਆ ਨਸ਼ਿਆਂ ਤੇ।
ਤੁਹਾਡਾ ਮੁੰਡਾ ਵੀ ਨਸ਼ਾ ਕਰਦਾ ਸੀਗਾ?
ਸਾਡਾ ਪਹਿਲੇ ਕਰਦਾ ਸੀ, ਫਿਰ ਸੈਂਟਰ ਮੈਂ ਕਰਵਾਇਆ, 9 ਮਹੀਨੇ ਸੈਂਟਰ ਦਾਖਲ ਕਰਾਇਆ ਉਹਨੂੰ ਮੈਂ। ਉਹਨੇ ਛੱਡਤਾ ਸੀ, ਹੁਣ ਥੋੜਾ ਚਿਰ ਹੋਇਆ ਘਰ ਆਏ ਨੂੰ। ਇਹਨਾਂ ਨੂੰ ਪਤਾ ਸੀ ਉਹ ਨਹੀਂ ਕਰਦਾ, ਇਹਨਾਂ ਨੇ ਬਦੋ ਬਦੀ ਸੱਦ ਕੇ ਖੜਿਆ ਉਹਨੂੰ।
ਕੱਲ ਕੀ ਕਹਿ ਕੇ ਲੈ ਗਏ ਨਾਲ?
ਇਹਨੇ ਬਹਾਨੇ ਨਾਲ ਇਹ ਕਿਹਾ, ਮੇਰੇ ਕੋਲ ਪੈਸੇ ਲੈਣੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਨੇ, ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ, ਉਸ ਤਰ੍ਹਾਂ ਇਹ ਵੀ ਇਸ ਤਰ੍ਹਾਂ ਹੀ ਮਰਨ। ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ।
ਪਿੰਡ 'ਚ ਨਸ਼ਾ ਕਿੰਨਾ ਕੁ ਵਿਕਦਾ ਪਿੰਡ 'ਚ?
ਨਸ਼ਾ ਬਹੁਤ ਵਿਕਦਾ ਪਿਆ ਇੱਥੇ, ਕੋਈ ਨਹੀਂ ਹਟਾਉਂਦਾ ਇਹਨਾਂ ਨੂੰ, ਕਿਸੇ ਨੂੰ ਕੋਈ ਨਹੀਂ ਹਟਾਉਂਦਾ, ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ।
ਕੋਈ ਕੰਪਲੇਂਟ ਕੀਤੀ ਕੋਈ ਪਿੰਡ ਵਾਲਿਆਂ ਨੇ?
ਪੁਲਿਸ ਨੂੰ ਤੁਸੀਂ
ਅਸੀਂ ਨਹੀਂ ਕੀਤੀ, ਲੋਕਾਂ ਨੇ ਨਹੀਂ ਕਰਦੇ ਹੈਗੇ, ਲੋਕੀ ਕਰਦੇ ਫਿਰ ਉੱਥੋਂ ਪਿੱਛੇ ਫੜ ਲੈਂਦੇ, ਕਹਿੰਦੇ ਰਹਿਣ ਦਿਓ ਜੀ, ਰਹਿਣ ਦਿਓ, ਸਾਡੇ ਕਿਹੜੇ ਬੱਚੇ ਕਰਦੇ ਆ ਨਸ਼ੇ।
ਸ਼ਾਦੀਸ਼ੁਦਾ ਵਾ? ਹਾਂਜੀ। ਕਿੰਨੇ ਬੱਚੇ ਇਹਦੇ?
ਉਹ ਗੁੜੀਆ ਇੱਕ ਆ।
ਗੁੜੀਆ ਇੱਕ? ਕਿੰਨੇ ਸਾਲ ਦੀ ਗੁੜੀਆ?
5 ਸਾਲ ਦੀ।
ਮੁੰਡੇ ਦੀ ਕਿੰਨੀ ਏਜ ਸੀ, ਕਿੰਨੀ ਉਮਰ ਦਾ?
26 ਸਾਲ।
ਇਹ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਵੀ ਅਮਿਤ ਮਸੀਹ ਸਨ of Sonu ਮਸੀਹ ਵਾਸੀ ਬਾਬੋਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ 'ਚ ਪਈ ਹੈ। ਉਹਦੇ ਸਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ। ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ। ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖੇ ਆ, ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪਰਿਵਾਰ ਨੇ ਹੁਣ ਤੱਕ ਕੀ ਬਿਆਨ ਦਰਜ ਕਰਵਾਇਆ?
ਪਰਿਵਾਰ ਨੇ ਜੋ ਵੀ ਬਿਆਨ ਲਿਖਾਇਆ ਸਾਨੂੰ, ਉਹਨਾਂ ਦੇ ਮੁਤਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ।